ਉਹ ਪਲਸ 2 ਕਰਕੇ 2014 ਚ ਬਾਹਰ ਆਸਟ੍ਰੇਲੀਆ ਚਲੀ ਗਈ ਕੁੜੀ ਤੇ ਉੱਥੇ ਸਟੱਡੀ ਕੀਤੀ ਹੈ ਤੇ ਸਟੱਡੀ ਕਰਕੇ ਹੀ ਉਹ ਕੁੜੀ ਨਰਟਿਨਟ ਬਣੀ ਆ ਤੇ ਸਾਡੇ ਪਿੰਡ ਦਾ ਤੇ ਜ਼ਿਲ੍ਹੇ ਦਾ ਤੇ ਸਾਡੇ ਪੂਰੇ ਪੰਜਾਬ ਦਾ ਬੜੀ ਖੁਸ਼ੀ ਵਾਲੀ ਗੱਲ ਆ ਕਿ ਜਿਹੜਾ ਨਾਮ ਰੋਸ਼ਨ ਕੀਤਾ ਹੈ ਬਹੁਤ ਖੁਸ਼ੀ ਬਹੁਤ ਮਾਣ ਦੀ ਗੱਲ ਹੈ ਬਹੁਤ ਜ਼ਿਆਦਾ ਕੁੜੀਆ ਜਿਹੜੀ ਗਈ ਆ ਗੁਰਪ੍ਰੀਤ ਕੌਰ ਇੱਥੋਂ ਪਲਸ 2 ਕਰਕੇ 2014 ਚ ਬਾਹਰ ਆਸਟ੍ਰੇਲੀਆ ਚਲੀ ਗਈ ਕੁੜੀ ਆਲਸ ਕਰਕੇ ਗਈ ਹੈ ਤੇ ਉੱਥੇ ਸਟੱਡੀ ਕੀਤੀ ਹੈ ਤੇ ਸਟੱਡੀ ਕਰਕੇ ਹੀ ਉਹ ਕੁੜੀ ਲੈਫਟੀਨੈਂਟ ਬਣੀ ਆ ਤੇ ਸਾਡੇ ਪਿੰਡ ਦਾ ਤੇ ਜ਼ਿਲ੍ਹੇ ਦਾ ਤੇ ਸਾਡੇ ਪੂਰੇ ਪੰਜਾਬ ਦਾ ਬੜੀ ਖੁਸ਼ੀ ਵਾਲੀ ਗੱਲ ਆ ਕਿ ਜਿਹੜਾ ਨਾਮ ਰੋਸ਼ਨ ਕੀਤਾ ਹੈ ਟੀਚਰ ਬਹੁਤ ਹੀ ਵਧੀਆ ਕੁੜੀ ਦੀ ਦੋਈ ਭੈਣ ਭਰਾ ਸੀ ਸਾਡੇ ਲੱਗੇ ਰਹੇ ਨੇ ਸਾਡੇ ਬਿਲਕੁਲ ਘਰ ਦੇ ਨਜ਼ਦੀਕ ਹੀ ਰਹਿੰਦੇ ਰਹਿਆ ਇੱਥੇ ਖੇਡਦੇ ਰਹਿਆ ਬਿਲਕੁਲ ਬਹੁਤ ਵਧੀਆ ਨੇਚਰ ਸੀ ਤੇ ਬੜੀ ਅੱਛੀ ਲੜਕੀ ਸੀ ਸਾਡੇ ਵਾਸਤੇ ਸਾਡੀ ਪੂਰੀ ਪੰਚਾਇਤ ਵਾਸਤੇ ਤੇ ਪੂਰੇ ਪਿੰਡ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਮੈਂਬਰ ਪੰਚਾਇਤ ਤੇ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਪਿੰਡ ਦੀ ਬੇਟੀ ਗੁਰਪ੍ਰੀਤ ਕੌਰ ਨੇ ਸਾਡੇ ਪਿੰਡ ਦਾ ਨਾਂ ਤੇ ਪੰਜਾਬ ਦਾ ਤੇ ਪੂਰੀ ਇੰਡੀਆ ਦਾ ਨਾਂ ਬਹੁਤ ਰੋਸ਼ਨ ਕੀਤਾ ਹੈ ਬੜੀ ਮਾਣ ਵਾਲੀ ਗੱਲ ਹੈ ਤੇ ਸ਼ਹੀਦ ਬੀਬੀ ਸੁੰਦਰ ਜੀ ਐਨਆਰਈ ਜੋਸ ਕਲੱਬ ਵੱਲੋਂ ਪਰਿਵਾਰ ਨੂੰ ਤੇ ਬੇਟੀ ਗੁਰਪ੍ਰੀਤ ਕੌਰ ਨੂੰ ਲੱਖ ਲੱਖ ਵਧਾਈ ਤੇ ਕਲੱਬ ਵੱਲੋਂ ਉਹਨਾਂ ਦੇ ਆਨ ਤੇ ਉਹਨਾਂ ਨੂੰ ਸਨਮਾਨਤ ਵੀ ਕੀਤਾ ਜਾਏਗਾ ਜਦੋਂ ਇਹੋ ਜਿਹਾ ਮਤਲਬ ਅਚੀਵਮੈਂਟ ਹੁੰਦੀ ਹੈ ਕਿਸੇ ਹੋ ਹੁਣ ਹਾਰ ਯੂਥ ਵੱਲੋਂ ਤੇ ਖੁਸ਼ੀ ਹੁੰਦੀ ਹੈ ਕੀ ਕਹਿਣਾ ਚਾਹੋਗੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਯੂਥ ਨੂੰ ਇਹ ਮੈਸੇਜ ਹੈ ਜੀ ਜਿਸ ਤਰ੍ਹਾਂ ਸਾਡੀ ਇਹ ਬੇਟੀ ਪੜ੍ਹ ਲੈ ਕੇ ਪੜ੍ਹ ਲੈ ਕੇ ਬਾਹਰ ਗਈ ਤੇ ਇਹਨਾਂ ਨੇ ਜੋ ਦਾ ਸੁਪਨਾ ਸੀ ਆਰਮੀ ਦਾ ਉਹ ਇਹਨਾਂ ਨੇ ਪੂਰਾ ਕੀਤਾ ਜਿੱਦ ਪੜ੍ਹ ਲੈ ਕੇ ਜਾਓਗੇ ਉੱਥੇ ਵੱਡੀਆਂ ਕੁਰਸੀਆਂ ਤੇ ਬੈਠੋਗੇ ਤੇ ਦੇਸ਼ ਤੇ ਦੁਨੀਆ ਦਾ ਨਾਮ ਰੋਸ਼ਨ ਕਰੋਗੇ ਤੇ ਬਹੁਤ ਵਧੀਆ ਗੱਲ ਹੈ ਤੇ ਜੇ ਇਥੋਂ ਪਿਆਲੀਆਂ ਵੇਚ ਕੇ ਉੱਥੇ ਜਾ ਕੇ ਦਿਹਾੜੀ ਦਿਹਾੜੀ ਹੀ ਕਰਨੀਆਂ ਫਿਰ ਇੱਥੇ ਹੀ ਬਹੁਤ ਕੁਝ ਹੈ ਕੋਈ ਜਾਣ ਦਾ ਫਾਇਦਾ ਨਹੀਂ ਹੈ ਫਿਰ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਪਿੰਡ ਵਾਸਤੇ ਤੇ ਵੱਡੀ ਗੱਲ ਵੀ ਸਾਡੇ ਜ਼ਿਲ੍ਹੇ ਦਾ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ ਬਹੁਤ ਹੀ ਮਾਣ ਵਾਲੀ ਗੱਲ ਹੈ ਜੋ ਬੇਟੀ ਹੈ ਮੇਰੀ ਭਤੀਜੀ ਲੱਗਦੀ ਮੈਂ ਤਾਇਆ ਲੱਗਦਾ ਹਾਂ ਕਿੱਦਾਂ ਦਾ ਲੱਗ ਰਿਹਾ ਹੈ ਜੇ ਲੈਫਟੀਨੈਂਟ ਬਣ ਕੇ ਬਹੁਤ ਖੁਸ਼ੀ ਬਹੁਤ ਮਾਣ ਵਾਲੀ ਗੱਲ ਹੈ ਬਹੁਤ ਜ਼ਿਆਦਾ ਪੂਰੀ ਪੰਚਾਇਤ ਪਿੰਡ ਵਾਸੀ ਵਧਾਈ ਦੇਣ ਆਏ ਸਾਰੇ ਸਾਰੇ ਬੜੀ ਖੁਸ਼ਾ ਸਾਰਾ ਪਿੰਡ ਦੀ ਬਹੁਤ ਖੁਸ਼ੀ ਮਨਾ ਰਿਹਾ ਸਾਰਾ ਲੱਕ ਪਿੰਡ ਨਹੀਂ ਪੂਰਾ ਇਲਾਕਾ ਹੀ ਮਨਾ ਰਿਹਾ ਬਹੁਤ ਜ਼ਿਆਦਾ ਖੁਸ਼ੀ ਲੜਕੀ ਬਾਰੇ ਦੱਸਦੇ ਕਿ ਕਿੱਦਾਂ ਆਉਂਦਾ ਸਫ਼ਰ ਸ਼ੁਰੂ ਹੋਇਆ ਕਿਦੋਂ ਗਈ ਸੀ ਤੇ ਕਿੱਦਾਂ ਕਿੱਦਾਂ ਦੀ ਵਧੀ ਵਾਹ ਇਹ ਇਹ 14 ਚ ਗਈ ਸੀ ਬਾਹਰ ਇਹ ਪਹਿਲਾਂ ਇਹ ਪੁਲਤਵਰੀ ਆਰਮੀ ਸਕੂਲ ਚ ਪੜ੍ਹਦੀ ਸੀ 14 ਵਿੱਚ ਨਾ ਪਲੱਸ 2 ਕਰਕੇ ਉਹ ਆਇਲੈਂਡ ਕਰਕੇ ਤੇ ਮੈਂ ਉੱਥੇ ਅਸਟ੍ਰੇਲੀਆ ਚ ਰਹਿੰਦਾ ਸੀ ਇਹ ਮੇਰੇ ਕੋ ਗਈ ਸੀ ਉੱਥੇ ਇਹ ਸਟਾਰਟਿੰਗ ਇਹਨਾਂ ਦੀ ਕਾਊਂਟਰ ਦੀ ਪਰਪਰਾਈ ਕਾਊਂਟਰ ਕਰਕੇ ਤੇ ਇਹਨਾਂ ਨੇ ਉੱਥੇ ਦੀ ਪਰਮਨੈਂਟ ਰੈਜੀਡੈਂਸੀ ਲੇ ਜੀ ਉੱਤੇ ਮੈਨੂੰ ਇੱਥੋਂ ਤੱਕ ਕਿਦਾਂ ਸਭ ਆਰਮੀ ਦਾ ਜੋੜ ਕਿਦਾਂ ਬਣਿਆ ਤੇ ਉਹ ਐਕਚੁਅਲੀ ਉਹਦਾ ਡ੍ਰੀਮ ਹੀ ਆਰਮੀ ਦਾ ਸੀ ਸਟਾਰਟਿੰਗ ਤੋਂ ਛੋਟੀ ਹੁੰਦੀ ਡ੍ਰੀਮ ਹੀ ਕਾਰਨ ਕਾਰਨ ਉਹਦਾ ਡੈਡੀ ਆਰਮੀ 'ਚ ਹੀ ਜਿੰਨੇ ਦੇਖੋਗੇ ਤੇ ਉਹ ਤਾਂ ਕਹਿੰਦਾ ਮੈਂ ਵੀ ਆਰਮੀ 'ਚ ਹੀ ਜਾਣਾ ਉਹ ਤਾਂ ਬੇਟੀ ਨਾਲ ਤੁਹਾਨੂੰ ਪਤਾ ਸਾਰਿਆਂ ਦਾ ਬਹੁਤ ਜ਼ਿਆਦਾ ਪਿਆਰ ਹੁੰਦਾ ਨਾ ਉਹਦਾ ਬਹੁਤ ਜ਼ਿਆਦਾ ਪਿਆਰ ਸੀ ਬੇਟੀ ਨਾਲ ਫਾਦਰ ਦੀ ਨੌਕਰੀ ਕਿੰਨੀ ਦੇਰ ਦੀ ਸੀ ਆਰਮੀ 'ਚ ਉਹਦੀ ਤੀਬ 20 ਸਾਲ ਦੀ ਨੌਕਰੀ ਕਰਕੇ ਕਿਹੜੀ ਪੋਸਟ ਤੇ ਸੀ ਹੌਲਡਰ ਹੌਲਡਰ ਰਿਟਾਇਰ ਹੌਲਡਰ ਤੋਂ ਹੌਲਡਰ ਰਿਟਾਇਰ ਹੋਈ ਤੇ ਇੱਥੋਂ ਤੱਕ ਪੁੱਜੀ ਜਿਸ ਲਈ ਲੜਤੀ ਕਿਦਾਂ ਕਿਦਾਂ ਸਹਾਇਕ ਰਿਹਾ ਉਹਨੋਂ ਉਸ ਮੈਂ ਸਭ ਤੋਂ ਜ਼ਿਆਦਾ ਸਹਾਇਕ ਤੇ ਮਾਤਾ ਦਾ ਹੀ ਹੁੰਦਾ ਜੇ ਮਾਤਾ ਨੇ ਬਹੁਤ ਜ਼ਿਆਦਾ ਉਹਨਾਂ ਨੂੰ ਬਹੁਤ ਚੰਗੇ ਗੁਣ ਦਿੱਤੇ ਹੁੰਦੇ ਨੇ ਮਾਤਾ ਦਾ ਜ਼ਿਆਦਾ ਸਹਾਇਕ ਹੁੰਦਾ ਉੱਥੇ ਵੀ ਆਸਟ੍ਰੇਲੀਆ ਚ ਵੀ ਉਹਨਾਂ ਦੀ ਕੋਈ ਸਪੋਰਟ ਹੈਗੀ ਹੈ ਉੱਥੇ ਮੈਂ ਐਕਚੁਅਲੀ ਰਹਿਦਾ ਆਸਟ੍ਰੇਲੀਆ ਜੀ ਤੇ ਫਿਰ ਮੈਂ ਹੀ ਮੈਂ ਆਪਣੇ ਕੋ ਬੁਲਾਇਆ ਮੈਂ ਪਰਿਵਾਰ ਦੇ ਮੈਂ ਉਹਨਾਂ ਨੂੰ ਬੁਲਾਇਆ ਮੇਰੇ ਹੋਰ ਵੀ ਜਿਹੜੇ ਵੀ ਨਾ ਮੇਰੇ ਭਤੀਜੇ ਵਗੈਰਾ ਹੋਰ ਜਿਹੜੇ ਜਿਹੜੇ ਨਾ ਆਇਲਟ ਕਿਤੀ 12 ਪਾਸ ਕਰਕੇ ਤੇ ਉਹ ਮੈਂ ਸਾਰਿਆਂ ਨੂੰ ਕਿ ਆਜੋ ਇਸ ਟਾਈਮ ਫੈਮਿਲੀ ਜਰੀ ਹੈ ਨੇ ਜੁਆਇੰਟ ਫੈਮਿਲੀ ਹੈ ਆਇ ਤਿੰਨ ਭਰਾ ਇੱਕ ਦਿੱਲੀ ਜਾਂਦਾ ਉਹਦੇ ਬੇਟਾ ਵੀ ਆਸਟ੍ਰੇਲੀਆ ਚ ਹੈ ਮੇਰੇ ਬੇਟਾ ਵੀ ਆਸਟ੍ਰੇਲੀਆ ਚ ਹੈ 시ੜੀ ਜਾਂਣਾ ਤੇ ਇਹ ਵੀ ਦੋਨੇ ਭਰਾ ਤੇ ਭੈਣ ਦੋਨੇ ਉੱਥੇ ਆਸਟ੍ਰੇਲੀਆ ਵਿੱਚ ਹੈ ਹੋਰ ਵੀ ਸਾਡੇ ਮੇਰੇ ਹੋਰ ਮੇਰੇ ਚਾਚੇ ਦਾ ਬੇਟਾ ਇੱਕ ਉਹ ਤਾਂ ਬੇਟਾ ਵੀ ਆਕਸਟ੍ਰੇਲੀਆ ਚ ਹੈ ਉਹ ਉਹ 에어 ਫੋਰਸ ਚ ਹੈ ਲੈਫਟਨੈਂਟ ਦੀ ਪੋਸਟ ਛੋਟੀ ਨਹੀਂ ਹੁੰਦੀ ਲੇਕਿਨ ਲੜਕੀ ਦਾ ਸੁਪਨਾ ਇੱਥੋਂ ਤੱਕ ਹੀ ਹੈ ਕਿ ਉਹ ਅੱਗੇ ਵਧਣ ਲਈ ਹੋਰ ਅੱਗੇ ਵਧਣ ਲਈ ਕੁਝ ਕਰ ਰਹੀ ਹੈ ਨਹੀਂ ਨਹੀਂ ਉਹ ਅੱਗੇ ਵੱਡੇ ਅਫਸਰ ਬਣੇਗੀ ਬੜਗੇਡੀਆ ਜਰਨਲ ਤੱਕ ਜਾਏਗੀ ਇੰਟੈਲੀਜੈਂਟ ਹੈ ਜਾਏਗੀ ਅੱਗੇ